ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਪੌਪਕੌਰਨ। ਤੁਹਾਨੂੰ ਪਤਾ ਲੋਹੜੀ ਦਾ ਤਿਉਹਾਰ ਹੈ, ਲੋਹੜੀ ਦੇ ਤਿਉਹਾਰ ਤੇ ਮੱਕੀ ਦੇ ਦਾਣੇ, ਮੂੰਗਫਲੀ, ਰਿਓੜੀਆਂ, ਚਿੜਵੜੇ ਸਾਰੀਆਂ ਚੀਜ਼ਾਂ ਖਾਧੀਆਂ ਜਾਂਦੀਆਂ ਹਨ। ਤੇ ਜਦੋਂ ਅਸੀਂ ਬਾਜ਼ਾਰਾਂ ਚੋਂ ਪੌਪਕੌਰਨ ਲੈ ਕੇ ਆਉਂਦੇ ਆ ਤੇ ਅੱਜ ਕੱਲ੍ਹ ਠੰਡ ਦੇ ਕਰਕੇ ਉਹ ਮਿੰਟੋ ਮਿੰਟ ਸਿੱਲੇ ਹੋ ਜਾਂਦੇ ਆ, ਤੇ ਅਸੀਂ ਘਰ ਵਿੱਚ ਹੀ ਪੌਪਕੌਰਨ ਬਣਾ ਕੇ ਤਿਆਰ ਕਰਾਂਗੇ। ਗਰਮਾ ਗਰਮ ਪੌਪਕੌਰਨ ਬਣਾ ਕੇ ਤੇ ਖਾਵਾਂਗੇ। ਚਲੋ ਫਿਰ ਵੇਖੋ, ਅਸੀਂ ਇੱਕ ਮਿੰਟ ਦੇ ਵਿੱਚ ਹੀ ਪੌਪਕੌਰਨ ਬਣਾ ਕੇ ਤਿਆਰ ਕਰਾਂਗੇ। ਮੱਕੀ ਦੇ ਫੁੱਲੇ ਬਣਾਵਾਂਗੇ। ਕੁੱਕਰ ਅਸੀਂ ਰੱਖ ਲਿਆ ਵਾ, ਥੋੜਾ ਜਿਹਾ ਸਰੋਂ ਦਾ ਤੇਲ ਪਾ ਲਾਂਗੇ। ਸਰੋਂ ਦੇ ਤੇਲ ਦੀ ਜਗ੍ਹਾ ਤੇ ਤੁਸੀਂ ਬਟਰ ਵੀ ਪਾ ਸਕਦੇ ਜੇ। ਨਮਕੀਨ ਪੌਪਕੌਰਨ ਬਣਾਉਣ ਲਈ ਹਾਫ ਟੀਸਪੂਨ ਇਹਨਾਂ ਨਮਕ ਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਹਾਫ ਬੋਲ ਮੱਕੀ ਦੇ ਦਾਣੇ ਲਏ ਆ, ਇਹਨਾਂ ਨੂੰ ਵਿੱਚ ਪਾ ਕੇ ਤੇਲ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਾਰੇ ਦਾਣਿਆਂ ਨੂੰ ਚੰਗੀ ਤਰ੍ਹਾਂ ਤੇਲ ਜਿਹੜਾ ਵਾ ਉਹ ਲਾ ਲੈਂਦੇ ਆ ਮਿਕਸ ਕਰਕੇ ਚੰਗੀ ਤਰ੍ਹਾਂ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। ਫਲੇਮ ਨੂੰ ਅਸੀਂ ਮੀਡੀਅਮ ਸਲੋ ਤੇ ਰੱਖਾਂਗੇ। ਦੋ ਕੁ ਵਾਰ ਅਸੀਂ ਦਾਣਿਆਂ ਨੂੰ ਇਸ ਤਰ੍ਹਾਂ ਕੁੱਕਰ ਦੇ ਨਾਲ ਹੀ ਘੁਮਾ ਲਾਂਗੇ, ਜਾਂ ਤੁਸੀਂ ਕੜਛੀ ਦੇ ਨਾਲ ਵੀ ਘੁਮਾ ਸਕਦੇ ਹੋ। ਜੇ ਕਿਸੇ ਦਾਣੇ ਨੂੰ ਨਾ ਤੇਲ ਲੱਗਾ ਹੋਏਗਾ, ਉਹ ਵੀ ਤੇਲ ਲੱਗ ਜਾਏਗਾ। ਉੱਪਰੋਂ ਕਵਰ ਕਰ ਦਿੰਦੇ ਹਾਂ। ਨਾ ਇਹਨੂੰ ਵਿਸਲ ਲਾਉਣੀ ਆ, ਇਸੇ ਤਰ੍ਹਾਂ ਅਸੀਂ ਇਹਨੂੰ ਮੱਕੀ ਦੇ ਪੌਪਕੌਰਨ ਬਣਨੇ ਸ਼ੁਰੂ ਹੋ ਗਏ। ਨਾਲ ਦੀ ਨਾਲ ਹੀ ਅਸੀਂ ਇਹਨੂੰ ਹਿਲਾ ਲਾਂਗੇ ਇਸ ਤਰ੍ਹਾਂ ਬੰਦ ਕੁੱਕਰ ਨੂੰ, ਕਿ ਪੌਪਕੌਰਨ ਜਿਹੜੇ ਆ ਕੋਈ ਵੀ ਦਾਣਾ ਰਹਿ ਨਾ ਜਾਵੇ। ਪੌਪਕੌਰਨ ਬਣ ਕੇ ਰੈਡੀ ਆ। ਇੱਕ ਦੋ ਮਿੰਟ ਵਿੱਚ ਪੌਪਕੌਰਨ ਬਣ ਕੇ ਤਿਆਰ ਆ। ਗਰਮਾ ਗਰਮ ਪੌਪਕੌਰਨ ਬਣ ਕੇ ਤੁਸੀਂ ਵੇਖ ਸਕਦੇ ਜੇ, ਹਾਂ ਬਾਉਲ ਦੇ ਨਾਲ ਪੂਰਾ ਕੁੱਕਰ ਭਰ ਗਿਆ ਪੌਪਕੌਰਨ ਦੇ ਨਾਲ। ਗਰਮਾ ਗਰਮ ਪੌਪਕੌਰਨ ਬਣਾਓ ਤੇ ਖਾਓ। ਤੁਸੀਂ ਵੇਖ ਸਕਦੇ ਜੇ ਕੋਈ ਵੀ ਵਿੱਚ ਰੋੜ ਨਹੀਂ ਲਿਆ, ਸਾਰੇ ਪੌਪਕੌਰਨ ਬਣ ਕੇ ਤਿਆਰ। ਫਟਾਫਟ ਘਰ ਵਿੱਚ ਬਣਾਓ ਗਰਮਾ ਗਰਮ ਪੌਪ ਪੌਪਕੌਰਨ ਬਣ ਕੇ ਤਿਆਰ ਆ। ਮੇਰੇ ਵੱਲੋਂ ਸਾਰੇ ਮੇਰੇ YouTube channel ਪਰਿਵਾਰ ਨੂੰ ਹੈਪੀ ਲੋਹੜੀ। ਤੁਹਾਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਅਸੀਂ ਇਸ ਤਰ੍ਹਾਂ ਇੰਜੋਏ ਕਰਾਂਗੇ ਪੌਪਕੌਰਨ, ਮੂੰਗਫਲੀ, ਰਿਓੜੀਆਂ, ਚਿੜਵੜੇ, ਖਜੂਰ, ਤਿਲ ਗੁੜ ਦੇ ਲੱਡੂ ਬਣਾ ਕੇ ਤਿਆਰ ਕੀਤੇ ਆ। ਇਹਦੀ ਵੀਡੀਓ ਅਸੀਂ ਪਹਿਲਾਂ ਤੁਹਾਨੂੰ ਪਾ ਚੁੱਕੇ ਆ। ਜਿਨ ਜੇਕਰ ਤੁਸੀਂ ਅਜੇ ਤੱਕ ਨਹੀਂ ਵੀਡੀਓ ਵੇਖੀ ਤਾਂ ਪਲੀਜ਼ ਵੇਖ ਲੈਣਾ। ਤੇ ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਇੱਕ ਵਾਰੀ ਫੇਰ ਸਾਰਿਆਂ ਨੂੰ ਹੈਪੀ ਲੋਹੜੀ।